ਘੁੰਡ ਕਿਉਂ ਕੱਢਿਆ?
ਘੁੰਡ, ਤੈਨੂੰ ਮੈਂ ਘੁੰਡ ਦਾ ਰਾਜ਼ ਦੱਸਾਂ ਵੀ ਘੁੰਡ ਕਿਉਂ ਕੱਢਦੇ ਹੁੰਦੇ ਸੀ। ਇੱਕ ਦੇਸੀ ਮਹੀਨੇ ਹੁੰਦੇ ਨੇ, ਇੱਕ ਅੰਗਰੇਜ਼ੀ ਮਹੀਨੇ ਹੁੰਦੇ ਨੇ ਆਪਣੇ। ਇੱਕ ਜਨਵਰੀ, ਫਰਵਰੀ, ਮਾਰਚ ਆ ਗਿਆ। ਇੱਕ ਜਿਵੇਂ ਕਿ ਸਾ ਸਾਉਣ, ਭਾਦੋਂ, ਅੱਸੂ, ਕੱਤਾ, ਮੱਘਰ, ਪੋਹ, ਮਾਘ, ਫੱਗਣ, ਚੇਤ, ਵਿਸਾਖ, ਜੇਠ। ਇੱਕ ਜੇਠ ਦਾ ਮਹੀਨਾ ਹੁੰਦਾ। ਉਹ ਮਹੀਨੇ ਦੇ ਵਿੱਚ ਨਾ ਇੰਨੀ ਜ਼ਿਆਦਾ ਤਪਸ਼ ਹੁੰਦੀ ਹੈ ਨਾ ਵੀ ਆਪਾਂ ਸੋਚ ਵੀ ਨਹੀਂ ਸਕਦੇ ਹੈਗੇ। ਇਸ ਵਜ੍ਹਾ ਕਰਕੇ ਕੋਈ ਵੀ, ਚਾਹੇ ਕੋਈ ਬੁੜੀ, ਚਾਹੇ ਕੋਈ ਕੁੜੀ, ਚਾਹੇ ਕੋਈ ਜਵਾਨ, ਜਿੰਨੀਆਂ ਵੀ ਹੁੰਦੀਆਂ ਨੇ, ਕਿਉਂਕਿ ਉਹ ਸਾਰੀਆਂ ਹੀ ਘੁੰਡ ਕੱਢ ਕੇ ਤੁਰਦੀਆਂ ਨੇ। ਇਸ ਤਰ੍ਹਾਂ ਘੁੰਡ ਤੇ ਨਾਲ ਨੂੰ ਨਕਾਬ, ਠੀਕ ਹੈ। ਤੇ ਮਤਲਬ ਕਿ ਇਹ ਘੁੰਡ ਇੱਕ ਜੇਠ ਦੇ ਮਹੀਨੇ ਤੋਂ ਹੀ ਬਣਿਆ ਗਾ। ਇਹ ਨਹੀਂ ਹੈਗਾ ਵੀ ਕੋਈ ਆਪਣੇ ਤੋਂ ਵੱਡਾ ਸੀਗਾ ਵੀ ਤਾਂ ਲੋਕੀ ਘੁੰਡ ਕੱਢਦੇ ਸੀ, ਇਹ ਗੱਲ ਗਲਤ। ਆਪਾਂ ਸਹੁਰੇ ਤੋਂ ਘੁੰਡ ਕੱਢਦੀਆਂ ਹੁੰਦੀਆਂ ਨੇ ਸਿਰਫ। ਜਿਹੜਾ ਜੇਠ ਦਾ ਘੁੰਡ ਆ ਨਾ, ਉਹ ਜੇਠ ਦੇ ਦੁਪਹਿਰੇ ਤੋਂ ਬਣਿਆ ਹੋਇਆ, ਕਿਉਂਕਿ ਉਹ ਮਹੀਨੇ।